ਲਓ ਜੀ, ਆਪਾਂ ਨੂੰ ਖਾਣ ਪੀਣ ਤੋਂ ਬਗੈਰ ਹੋਰ ਕੋਈ ਕੰਮ ਨਹੀਂ ਹੈਗਾ। ਬਾਹਰ ਤੁਸੀਂ ਚੈੱਕ ਕਰ ਸਕਦੇ, ਮੀਂਹ ਪਈ ਜਾਂਦਾ ਸਵੇਰ ਦਾ, ਸਵੇਰ ਦਾ ਹੀ ਮੀਂਹ ਪਈ ਜਾਂਦਾ ਹੈ। ਹਾਂ ਹਾਂਜੀ, ਕਿਵੇਂ ਦੇ ਸਾਰੇ? ਹੋਪ ਕਰਦੇ ਸਾਰੇ ਵਧੀਆ ਹੋਵੋਗੇ। ਗੁੱਡ ਮਾਰਨਿੰਗ ਆਪਣੀ ਹੋ ਗਈ ਹੈ, ਉਹੀ ਡੇਲੀ ਦਾ ਰੂਟੀਨ। ਉੱਠੇ ਆ ਤੇ ਬਾਹਰ ਮੀਂਹ ਪਈ ਜਾਂਦਾ ਹੈ, ਬਾਈਕ ਆਪਣਾ ਗਿੱਲਾ ਹੈ, ਧੋ ਸਕਦੇ ਨਹੀਂ, ਕੁਝ ਕਰ ਸਕਦੇ ਨਹੀਂ। ਥੋੜ੍ਹੀ ਥੋੜ੍ਹੀ ਹਵਾ ਚੱਲਦੀ ਹੈ, ਬਾਹਰ ਮੀਂਹ ਪਈ ਜਾਂਦਾ ਹੈ। ਮੌਸਮ ਦੇ ਨਾਲ ਨਾਲ ਆਪਣਾ ਕੁਝ ਖਾਣ ਦਾ ਜੀ ਕੀਤਾ ਤਾਂ ਫਿਰ ਆਪਾਂ ਜਾ ਕੇ ਲੈ ਕੇ ਆਏ ਆ ਮੈਗੀ। ਦੀਦੀ ਦੁਖਦੀ ਪਈ ਜਾੜ, ਤਾਂ ਉਹਨੂੰ ਲਿਆ ਕੇ ਦਿੱਤਾ ਬ੍ਰੈਡ, ਉਹ ਖਾਏਗੀ ਚਾਹ ਨਾਲ ਬ੍ਰੈਡ ਤੇ ਆਪਾਂ ਖਾਵਾਂਗੇ ਮੈਗੀ। ਚਲੋ ਜੀ, ਮੈਗੀ ਕਰਦੇ ਹੁੰਦੇ ਤਿਆਰ, ਦੀਦੀ ਮੈਗੀ ਕਰਦੇ ਪਏ ਨੇ, ਦੂਜੀ ਦੀ ਰੈਸਟ ਕਰਦੇ ਪਏ ਨੇ ਤੇ ਮੈਗੀ ਦੀਦੀ ਤਿਆਰ ਕਰਦੇ ਪਏ ਨੇ। ਅੱਜ ਆਪਾਂ ਵਲੌਗ ਬਣਾਵਾਂਗੇ ਫੁੱਲ ਫੁੱਲ ਸਪੀਡ ਦੇ ਨਾਲ। ਤੁਸੀਂ ਦੱਸਿਆ ਜੀ ਤੁਹਾਨੂੰ ਸਮਝ ਆਈ ਕਿ ਨਹੀਂ ਆਈ? ਇਹ ਦੇਖੋ, ਕਹਿੰਦੀ ਪੱਤੀ ਖਤਮ ਹੈ ਤੇ ਪੱਤੀ ਖਤਮ ਹੈ।
ਇਹ ਤਾਂ ਕਹਿੰਦੇ ਜੀ ਟੂ ਐਕਸ ਕੀ ਕਿੰਨਾ?
टू एक्स में किया है व्लॉग, यस।
ਹਾਂ ਹਾਂ, ਠੀਕ ਹੈ।
ये मत बोल देना टू एक्स में किया, ये हमारी स्पीड है। व्लॉग डाल दिया मैडम जी, देख लो। ਦੇਖੋ ਗਾਇਸ, ਕੱਚ 'ਚ ਫੋਨ ਪਾਇਆ, ਵਾਇਰਲੈਸ ਕਨੈਕਸ਼ਨ। ਉਧਰ ਚਾਹ ਬਣਦੀ ਪਈ, ਨਾਲ ਨਾਲ ਚਾਹ ਬਣਦੀ ਪਈ ਹੈ।
ਮੰਮੀ ਨਾਲ ਗੱਲ ਨਾਲ ਨਾਲ ਚਾਹ ਬਣਾਉਣੀ ਵੀ ਜ਼ਰੂਰੀ ਹੈ।
ਇਧਰ ਬ੍ਰੈਡ ਆਏ ਪਏ ਨੇ, ਇਧਰ ਮੈਗੀ ਆਈ ਪਈ ਹੈ, ਆਹ ਸਬਜ਼ੀ ਪਈ ਹੈ।
ਵੀ
ਲੋ ਕੋਈ ਚੈੱਕ ਕਰੋ, ਭਾਂਡੇ ਪਏ ਨੇ। ਕੀ ਹੈ? ਹੂੰ
ਰੌਲਾ ਨਾ ਪਾਓ, ਰੌਲਾ ਨਾ ਪਾਓ।
ਹੂੰ ਰੋਲਾ ਨਾ ਪਾਓ, ਸਿਰ ਸਿਰ ਥੋੜੀ ਦੁਖਦਾ, ਜਾੜ ਦੁਖਦੀ ਹੈ। ਚਲੋ ਗਾਇਸ, ਮੈਗੀ ਇੰਜੋਏ ਕਰਾਂਗੇ।
ਭੈਣ ਬਣ ਕੇ ਸੋਹਣਾ ਚਾਹ ਪੀ ਕੇ ਇਹਨੇ ਖਾ ਕੇ।
ਉਹ ਗਾਇਸ, ਮੈਗੀ ਆਪਣੀ ਆ ਗਈ ਹੈ। ਬਾਹਰ ਮੀਂਹ ਹਾਲੇ ਵੀ ਪੈ ਰਿਹਾ। ਬਾਪੂ ਜੀ ਆ ਗਏ ਨੇ, ਸਤਿ ਸ੍ਰੀ ਅਕਾਲ ਬੁਲਾਓ ਜੀ। ਬਾਪੂ ਚੈੱਕ ਕਰ ਰਿਹਾ, ਕੋਈ ਨਹੀਂ ਆਇਆ। ਲੈ ਠੀਕ ਹੈ ਜੀ, ਚਲੋ।
लो गाइस, वापस लाली को उसकी सेम उसी में अवतार में उसी में,
ਅਵਤਾਰ ਮੈਂ ਉਸੀ ਮੈਂ ਹਾਲੇ ਤਾਂ ਮੈਂ ਲਾ ਕੇ ਵੇਖਣਾ ਵੀ ਕੀ ਚੀਜ਼ ਲਾਉਣੀ ਚਾਹੀਦੀ। ਦੋਵਾਂ
ਕਿਉਂਕਿ ਹੁਣ ਵੇਖ ਲਓ, ਮੈਨੂੰ ਅੱਧਾ ਘੰਟਾ ਹੋ ਗਿਆ ਮੀਂਹ ਪੈਣ ਡਿਆ, ਰਾਈਡ ਵਾਲਾ ਰਾਈਡ ਅਸੈਪਟ ਨਹੀਂ ਕਰਦਾ ਪਿਆ। ਮੈਨੂੰ ਇਹ ਵੀ ਇਹਨੇ ਮੇਰੇ ਕੱਪੜੇ ਖਰਾਬ ਕਰ ਦੇਣੇ
ਦੋਵਾਂ 'ਚੋਂ ਇੱਕ ਚੀਜ਼ ਲੱਗੇਗੀ ਤਾਂ ਮੈਂ ਉਹ ਵੇਖਣਾ ਪਿਆ ਵੀ ਕਿਹੜੀ ਚੀਜ਼ ਸਹੀ ਲੱਗੇ,
ਵੀ ਜਿਹਦੇ ਨਾਲ ਉਹ ਨਾ ਹੋਏਗਾ।
ਜਿਹਦੇ ਨਾਲ ਲੁੱਕ ਜੀ ਵੀ ਨਾ ਖਰਾਬ ਹੋਵੇ ਜ਼ਿਆਦਾ।
ਸੱਚੀ ਹੈ, ਮੇਰੇ ਵਾਲਾਂ ਤੱਕ ਚਿੱਕੜ ਆ ਜਾਂਦਾ ਆ ਤੇ ਹੁਣ ਆ ਮੀਂਹ ਪੈਣ ਵੀ ਇੰਨਾ ਡਿਆ, ਗਲੀਆਂ 'ਚ ਇੰਨਾ ਇੰਨਾ ਪਾਣੀ।
ਆ ਲੈ ਰਿਹਾ ਸਕੂਟਰੀ ਆਈ ਤੇਰੇ ਵਾਸਤੇ।
ਨਹੀਂ, ਇਹ ਨਹੀਂਗਾ, ਸਪਲੈਂਡਰ ਆਏਗਾ। ਹੈਂ,
ਐਂ ਕਿੱਥੇ ਜਾਵੇਂਗੀ?
ਸਪਲੈਂਡਰ ਤੇ ਜਾਊਂਗੀ।
ਆ ਵੇ ਜੇ ਇਹ ਲੱਗ ਜੇ ਤਾਂ ਵੀ ਮੇਰੇ ਹਿਸਾਬ ਨਾਲ ਚਿੱਕੜ ਨਾ ਆਵੇ, ਹਨਾ?
ਹਾਂ ਹਾਂ ਹਾਂ, ਤੇ ਦੂਜਾ ਲਾ। ਹਾਂ,
ਦੂਜਾ ਲਾਇਆ, ਦੂਜਾ ਲੱਗੇਗਾ ਐ, ਇਹਦੇ ਨਾਲ ਵੀ ਚਿੱਕੜ ਤਾਂ ਨਹੀਂ ਆਏਗਾ।
ਪਤਾ ਕੀ ਹੈ, ਹੁਣ ਮੈਂ ਗੱਲ ਦੱਸਦੀ ਹਾਂ।
ਹਾਂ
ਜੇ ਤੇ ਤੂੰ ਉੱਥੇ ਲਾ ਲੇਗਾ ਹਨਾ, ਫਿਰ ਇੱਥੇ ਹੀ ਰਹਿ ਜਿਆ ਕਰੂਗਾ ਤੇ ਤੇਰੀ ਨੇਮ ਪਲੇਟ ਵੀ ਉਹ ਘੱਟ ਗੰਦੀ ਹੋਊਗੀ।
ਹੂੰ
ਇਹਦੇ ਨਾਲ ਤੇਰੀ ਨੇਮ ਨਹੀਂ, ਨੰਬਰ ਪਲੇਟ, ਔਰ ਉਹਦੇ ਨਾਲ ਨੰਬਰ ਪਲੇਟ ਵੀ ਉਹ ਹੋਊਗੀ।
ਇਹਦੇ ਨਾਲ ਨੰਬਰ ਪਲੇਟ ਲੱਭੜੂਗੀ, ਮਤਲਬ ਇਹ ਲਵਾਉਣਾ ਚਾਹੀਦਾ
ਹਾਂ, ਕਹਿ ਸਕਦੇ ਹਾਂ।
ਹਨਾ, ਕਿਉਂਕਿ ਨੰਬਰ ਪਲੇਟ ਨਹੀਂ ਨਾ ਵਿਖਾਉਣੀ, ਚਲਾਨ ਚਲਾਨ ਹੋ ਜਾਂਦਾ ਗਾਇਸ।
ਹਾਂ ਹਾਂ, ਛਿੱਟੇ ਤਾਂ ਦੋਵਾਂ ਨਾਲ ਹੀ ਰੁਕ ਜਾਣਗੇ।
ਤਾਂ ਕਰਕੇ ਲਵਾ
ਪੰਗੇ ਲੈਣੋਂ ਹਟਦੇ ਨਹੀਂ, ਹੈਲਮਟ ਅਸੀਂ ਪਾਉਣਾ ਨਹੀਂ।
ਹੈਲਮਟ ਤੂੰ ਨਹੀਂ ਪਾਉਣਾ, ਮੈਂ ਤਾਂ ਪਾ
ਹੋਰ ਹਾਂ, ਅਸੀਂ ਨਹੀਂ ਪਾਉਣਾ।
ਜੇ ਚਾਬੀ ਲਿਆ ਚੱਕ ਕੇ ਲੱਭ ਕੇ ਛੇਤੀ ਛੇਤੀ।
ਵੇਖ ਲਾ, ਟੁੱਟ ਪੈਣਾ, ਕਦੋਂ ਦੀ ਰਾਈਡ ਕੀਤੀ ਹੈ।
ਮੈਂ ਫਿਰ ਬਾਪੂ ਨੂੰ ਆਂਦੀ ਪਈ
ਆ ਵੇਖੋ ਗਾਇਸ, ਹਾਲੇ ਵੀ ਦੋ ਮਿੰਟ ਵੇਖ ਨੇ ਖਲਾਰਾ ਪਾਇਆ। ਦੀਦੀ ਮੈਂ ਤੁਹਾਨੂੰ ਹੁਣੇ ਦਿਖਾਈ ਹੈ ਨਾ, ਉਹਦੀ ਜਾੜ ਬਹੁਤ ਜ਼ਿਆਦਾ ਪੀੜ ਕਰਦੀ ਵੀ, ਸਾਰੀ ਰਾਤ ਨਹੀਂ ਸੁੱਤੀ ਉਹ। ਹੁਣ ਦਵਾਈ ਦੂਈ ਦਵਾਈ ਹੈ ਤੇ ਹੁਣ ਸੁੱਤੀ ਹੈ। ਬਹੁਤ ਜ਼ਿਆਦਾ ਜਾੜ ਪੀੜ ਹੋਈ ਜਾਂਦੀ ਹੈ ਉਹਦੀ। ਹਾਏ ਹਾਏ, ਇੱਕ ਤਾਂ ਕਿਰਚ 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 ਹੋਈ ਜਾਂਦੀ ਹੈ। ਲਓ ਸਰ,
ਧੰਨਵਾਦ।
ਤੇ ਉਹਨੂੰ ਨਾ ਠਾਵੀਂ ਚੰਗਾ।
ਕਿਉਂ?
ਸੁੱਤੀ ਹਾਂ, ਨਹੀਂ ਸੁੱਤੀ ਰਹਿਣ ਦੀ, ਸਾਰੀ ਰਾਤ ਨਹੀਂ ਸੁੱਤੀ ਉਹ।
ਸਹੀ।
ਯੈਸ। ਉੱਤੇ ਵੇਖ, ਉੱਤੇ ਵੇਖੀ ਤੂੰ, ਮੈਂ ਤਾਂ ਤੇਰੇ ਵੱਲ ਵੇਖਿਆ ਹੀ ਕੀ ਬਣਿਆ ਫਿਰਦਾ।
ਕਿਉਂ? ਲੈ ਆਹ ਕੀ ਬਣਿਆ? ਇੱਕ, ਦੋ, ਤਿੰਨ ਤੇ ਚਾਰ।
ਨਟ ਖੋਲਣੇ ਪੈਣਗੇ।
Yes brother.
ਮੈਂ ਤੈਨੂੰ ਚਾਬੀ ਵਾਲਾ ਉਹ ਲਿਆ ਕੇ ਦੇਵਾਂ।
ਕਿੱਥੇ ਗਏ? ਉਹ ਲਿਆ ਦੇ, ਲਿਆ ਦੇ, ਲਿਆ ਜਾ ਜਾ ਜਾ।
ਉੱਤੇ ਉਹਨਾਂ ਕੋਲ ਲਿਆਉਣੇ। ਪੁੱਛ ਕੇ ਪੁੱਛਦੇ ਆ ਪਹਿਲਾਂ,
ਥੱਲੇ ਵਾਲਾ ਲਾਵਾਂਗੇ, ਉੱਪਰ ਵਾਲਾ ਨਹੀਂ ਲਾਵਾਂਗੇ।
ਪੁੱਛਦੇ ਆ ਉਹਦੇ। ਕਿਹੜਾ ਲਾਏਗਾ?
ਥੱਲੇ ਵਾਲਾ
ਹਾਂ ਦੀ ਪਲੱਸ।
ਇਹ ਬੰਦ ਕਰ ਦੇ। ਜੀ ਸਰ। ਹੈਂ, ਆ ਜਾਓ ਥੱਲੇ। ਲੋ ਗਾਈਜ਼, ਆਪਣੇ ਤਾਂ ਸਮਾਨ ਮਿਲਿਆ ਨਹੀਂ ਨਾਟ ਖੋਲਣ ਵਾਸਤੇ। ਮੈਂ ਆਹ ਲਾ, ਮੈਂ ਕਿਹਾ ਆਹ ਲਾਉਣੇ ਆ ਥੱਲੇ, ਕਿਉਂਕਿ ਨੰਬਰ ਪਲੇਟ ਗਏ ਤਾਂ ਫਿਰ ਇਹ ਲਵਾਉਣ ਲਵਾਉਣ ਦਾ ਡਿੱਪਰ ਚੇਂਜ, ਸਾਰੇ ਫਿਟਿੰਗ ਦੁਬਾਰਾ ਹੋਏਗੀ, ਤਾਂ ਕਰਕੇ ਇਕੱਲਾ ਪਿੱਛੇ ਵਾਲਾ ਲਾਉਣੇ ਆ। ਦੋ ਨਾਟ ਆਹ ਵਾਲੇ ਨੇ, ਦੋ ਇੱਧਰ ਨੇ, ਲਾ ਕੇ ਆਪਾਂ ਆਪੇ ਟਾਈਟ ਕਰ ਲੈਣੇ ਆ। ਗੁਰੀ ਵੀਰੇ ਨੂੰ ਘੱਲਿਆ ਇਹ ਗੱਲ, ਜਿੱਦਾਂ ਤੁਸੀਂ ਵਲੌਗ 'ਚ ਵੇਖੇ ਹੋਏਗਾ ਸਾਈਕਲ ਜਿਹਾ ਸੈੱਟ ਕਰਦੇ ਪਏ ਨੇ, ਤਾਂ ਉਹ ਤਾਂ ਮੈਂ ਕਿਹਾ ਇਹਨਾਂ ਕੋਲ ਚਾਬੀ ਹੋਏਗੀ ਕੋਈ ਨਾ ਕੋਈ, ਦੇਖਦੇ ਆ। ਦੀਪ ਦਾ ਰਾਈਡ ਵਾਲਾ ਆਇਆ ਨਹੀਂ, ਜੇ ਉਦੋਂ ਪਹਿਲਾਂ ਆਪਣਾ ਮਗਰਾੜ ਲੱਗ ਗਿਆ, ਦੀਦੀ ਨੂੰ ਆਪਾਂ ਪੰਜਾਂ ਮਿੰਟਾਂ 'ਚ ਛੱਡ ਆਵਾਂਗੇ। ਮੈਂ ਕਿਹਾ ਇੱਧਰ ਰਾਈਡ ਵਾਲਾ ਨਾ ਆਇਆ, ਫਿਰ ਉਦੋਂ ਪਹਿਲਾਂ ਪਹਿਲਾਂ ਜੇ ਮੇਰਾ ਸੈੱਟ ਹੋ ਗਿਆ ਸੈੱਟ, ਤਾਂ ਫਿਰ ਮੈਂ ਤੈਨੂੰ ਛੱਡ ਆਵਾਂਗਾ।
ਮੈਂ ਛਤਰੀ ਤੇ ਫੋਨ ਚੱਕ ਲਿਆ ਹੈ।
ਗੁੱਡ। ਚਲੋ ਗਾਇਸ, ਥੋੜਾ ਵੇਟ ਕਰੋ। ਮੇਰਾ ਮੀਂਹ ਚ ਆਉਣ ਜਾਣ ਕਰਕੇ ਸਿਰ ਗਿੱਲਾ ਹੋ ਗਿਆ ਸੀ, ਤਾਂ ਕਰਕੇ ਮੈਂ ਵਾਰੀ ਵਾਰੀ ਟੋਪੀ ਪਾ ਲੈਣਾ ਗਾਇਸ। ਹੋਰ ਵੀ ਤੁਸੀਂ ਕਮੈਂਟ ਕਰੋਗੇ ਪੱਗ ਨਹੀਂ ਬੰਨਦਾ, ਪੱਗ ਨਹੀਂ ਬੰਨਦਾ। ਪੱਗ ਜਦੋਂ ਆਪਾਂ ਸਪੈਸ਼ਲ ਤਿਆਰ ਹੋਈਏ ਸਿਰਫ ਉਹ ਪੱਗ ਬੰਨੀ ਦੀ ਹੈ। ਵੈਸੇ ਆਪਾਂ ਸਾਫੇ 'ਚ ਹੁੰਦੇ ਆ, ਸਾਫੇ ਥੱਲੇ ਐਵੇਂ ਹੀ ਹੁੰਦਾ।
ਕਹਿੰਦੇ ਮੁੰਡੇ ਨੂੰ ਨਜ਼ਰ ਲੱਗ ਜਾਂਦੀ, ਅਸੀਂ ਕਹੀਦਾ ਪੱਗ ਘੱਟ ਬੰਨਿਆ ਕਰ।
ਹਾਂ, ਜੇ ਮੈਂ ਪੱਗ ਠੋਕ ਕੇ ਬੰਨਾਂ ਫਿਰ ਮੈਨੂੰ ਨਜ਼ਰ ਲੱਗ ਜਾਂਦੀ ਗਾਇਸ। ਬਾਕੀ ਫਿਰ ਕਰਦੇ ਹਾਂ, ਹੁਣ ਤੁਹਾਨੂੰ ਸ਼ਿਫਟ ਕਰਦੇ ਹਾਂ ਜੀ। ਐਂ ਕਰਕੇ ਚੁਟਕੀ ਮਾਰ ਕੇ ਲਵਾ ਦੇ। ਚੱਲ ਰਹਿਣ, ਥੋੜਾ ਵਲੌਗ ਖਿੱਚਦੇ ਆ, ਕੰਟੈਂਟ ਖਿੱਚਣਾ ਕੋਈ ਮੇਰੇ ਤੋਂ ਸਿੱਖੋ। ਹੁਣ ਜਿਵੇਂ ਆਪਾਂ ਇਹ ਲਾਉਣਾ ਤਾਂ ਇਹਦੇ ਤੇ ਸਾਰਾ ਵਲੌਗ ਹੀ ਬਣਾ ਦੇਣਾ ਹੈ, ਠੀਕ ਨਹੀਂ? मैडम थोड़ा बिजी ने, क्योंकि मैडम तो राइड वाला आ नहीं रहा। जैसे कि आपको पता है, हमने चैलेंज किया था कि बहुत फास्ट बोलने का, अगर पूरा फास्ट बोलेंगे तो हमारी थोड़ी ज़मीन जुबान लड़खड़ा जाएगी, बारिश तेज़ हो गई है, तो इसलिए हम धीरे ही बोलेंगे ताकि आपको समझ आ जाए। हमारे वो आज मैकेनिक नंबर वन और मैकेनिक नंबर टू आ रहे हैं। इधर आंटी ने भी आवाज़ लगा दी है। चेक करो गाइस, चेक करो बाबे, चेक करो। फोन भी मेरा लो होने वाला है। ਕੀ ਲਾ ਲਾਂ? ਹੱਥ ਨਾਲ ਥੋੜੀ ਲਾਉਣੀ, ਚਾਬੀ ਆਊਗੀ ਤਾਂ ਲਾਉਂਗਾ। Good morning. ਲੋ ਗਾਇਸ, ਆ ਮੈਨੂੰ ਲੱਗਦਾ ਜ਼ਿਆਦਾ ਛੋਟੀ। ਚਲੋ ਚੈੱਕ ਕਰਦੇ ਆ ਬਾਕੀ। ਆ ਹੀਰੂ ਛੋਟੀ ਹੈ, ਛੋਟੀ ਹੈ, ਛੋਟੀ ਹੈ, ਇਹ ਬੜੀ ਹੈ, ਬੜੀ ਹੈ, ਬੜੀ ਹੈ। ਆਹੀ ਨੇ ਦੋ। ਆਏ ਹਾਏ, ਆ ਵੱਡੀਆਂ ਨੇ। ਇਹਨਾਂ ਦੋਵਾਂ ਦਾ ਕੋਈ ਵਿਚਾਲਾ ਨਹੀਂ।
ਨਹੀਂ ਲਾੜਾ।
ਪਤਾ ਨਹੀਂ ਕਿੱਥੇ ਆ। पे वेट चल रही है, बारिश तेज हो गई। वो एक्टिवा पे बापू जी आ गए स्कूटरी पे, पर वो और हैं कोई, तो इसलिए गाइस ਜਿੱਦਾਂ ਤੁਹਾਨੂੰ ਪਤਾ ਚਾਬੀ ਲੈਣ ਗਏ ਸੀ, ਪਰ ਚਾਬੀ ਮਿਲੀ ਨਹੀਂ। ਬਾਪੂ ਕਹਿ ਰਿਹਾ ਅੱਗੇ ਰੱਖਾਂ, ਦੇਖੋ ਬਾਗੀਆਂ ਪਾਉਂਦਾ ਆ। ਆਏ ਹਾਏ, ਆਏ ਹਾਏ, ਆਏ ਹਾਏ। ਉਹ ਤੇਰਾ ਸਾਈਕਲ ਕਿੱਥੇ ਆ? ਸਾਈਕਲ ਕਿੱਥੇ ਆ ਸਾਈਕਲ?
ਆ ਏ ਆ ਐ ਕਰਦੇ ਕਬੱਡੀ ਕਬੱਡੀ, ਜਿਵੇਂ ਬਾਪੂ ਕਰਦੇ ਹੁੰਦੇ ਨੇ, ਕਰਦੇ ਕਬੱਡੀ। ਚੱਲ ਖੇਡ ਖੇਡ, ਭੱਜਿਆ ਫਿਰ। ਬਾਰਿਸ਼ ਵੈਸੇ ਹੁਣ ਤਿੰਨ ਚਾਰ ਦਿਨ ਹੋ ਗਏ ਸਾਨੂੰ ਮੀਂਹ ਚ ਨਹਾਉਂਦੇ ਆ। ਤੁਸੀਂ ਦੇਖਿਆ ਹੋਏਗਾ ਹੁਣੇ ਬਾਰਿਸ਼ ਰੁਕੀ ਹੋਈ ਸੀ ਪਹਿਲਾਂ ਜਦੋਂ ਮੈਂ ਵਲੌਗ ਸਟਾਰਟ ਕੀਤਾ ਇੱਥੋਂ, ਤਾਂ ਹੁਣ ਫਿਰ ਪੈ ਰਹੀ ਏ। ਕੈਂਸਲ ਕਰਦਾ ਵਾ, ਚੱਕਦਾ ਉਹਨੂੰ ਫੋਨ ਲਾ ਲਾ, ਉਹਨੂੰ ਕਿ ਆਉਂਦਾ ਕਿਉਂ ਨਹੀਂ ਭਰਾਵਾ, ਲੇਟ ਹੋ ਜਾਨੀ ਆ। ਲੈ ਹਾਂ ਹਾਂ ਹਾਂ। ਹੁਣ ਗਾਇਜ਼ ਚਾਬੀ ਦੂਸਰੀ ਲੱਭ ਕੇ ਲਿਆਉਣਾ, ਜੇ ਬਣ ਗਈ ਗੱਲ ਤਾਂ ਠੀਕ, ਨਹੀਂ ਫਿਰ ਮਕੈਨਿਕ ਕੋਲੇ ਲੈ ਹੀ ਚੱਲਾਂਗੇ, ਔਰ ਕੋਈ ਆਪਣੇ ਕੋਲੇ ਚਾਰਾ ਹੈ ਨਹੀਂ। ਚੈੱਕ ਕਰੋ, ਬਾਰਿਸ਼ ਤੁਹਾਨੂੰ ਹੁਣ ਦਿਖ ਰਹੀ ਹੋਣੀ ਹੈ। ਐਂ ਦੇਖੋ, ਹਾਂ ਇਦਾਂ ਪਤਾ ਲੱਗਦਾ ਕਾਫੀ ਤੇਜ਼ ਹੋ ਗਈ। ਮਗਰਾੜ ਦੇਖੋ ਕਦੇ ਲਾ ਲਿਆ, ਮੈਨੂੰ ਖੁਸ਼ੀ ਹੋ ਰਹੀ ਕਿਉਂਕਿ ਮੈਂ ਆਪੇ ਹੀ ਲਾ ਲਿਆ। ਥੋੜਾ ਬਹੁਤਾ ਮੈਂ ਉਹ ਬਣ ਗਿਆ ਇਹਨਾਂ ਦਾ, ਹੁਣ ਮਕੈਨਿਕ ਬੰਨਾ ਆਪਾਂ ਹੌਲੀ ਹੌਲੀ, ਮਤਲਬ ਆਪਦੇ ਮੋਟਰਸਾਈਕਲ ਦਾ। ਤਾਂ ਹੁਣ ਆਹ ਲਾ ਲਿਆ, ਹੁਣ ਹੋਪ ਕਰਦੇ ਆ ਵੀ ਇਹ ਸੇਫ ਰਹੂਗਾ, ਪਿੱਛੇ ਵਾਲਾ ਦੀਦੀ ਦੇ ਛਿੱਟੇ ਨਾ ਪੈਣਗੇ। ਤਾਂ ਬਾਕੀ ਚੈੱਕ ਕਰਦੇ ਆ ਕਿੰਨੇ ਚਿਰ ਨਾ ਪੈਣਗੇ। ਹੁਣ ਆਪਾਂ ਥੋੜ੍ਹਾ ਜਿਹਾ ਦੀਦੀ ਨੂੰ ਨਾਲੇ ਛੱਡ ਕੇ ਆਉਣੇ ਆ, ਦੀਦੀ ਤੇ ਬਾਈਕ ਤਾਂ ਆਈ ਨਹੀਂ ਜਿਹੜੀ ਦੀਦੀ ਨੇ ਬੁੱਕ ਕੀਤੀ ਸੀ, ਨਾਲੇ ਦੀਦੀ ਨੂੰ ਛੱਡ ਕੇ ਆਉਣਾ, ਨਾਲੇ ਆਪਾਂ ਟੈਸਟਿੰਗ ਹੋ ਜਾਊਗੀ ਵੀ ਆਪਣਾ ਸਕਸੈਸਫੁਲ ਹੋਇਆ ਮਿਸ਼ਨ ਕਿ ਨਹੀਂ। ਠੀਕ ਹੈ, ਓਕੇ ਫਿਰ। ਬਾਈ ਬਾਪੂ ਕੁੰਡੀ ਖੜਕਾਉਂਦਾ ਹੋਇਆ ਲਗਾਤਾਰ ਭਿੱਜ ਗਿਆ ਵਿਚਾਰਾ ਮੀਂਹ 'ਚ ਦੇਖੋ।
ਨਾ ਅੱਧਾ ਘੰਟਾ ਉਹ ਬਾਹਰੋਂ ਕੁੰਡਾ ਲਾ ਕੇ ਗਿਆ ਸੀਗਾ ਵੀ ਜਦੋਂ ਮੀਂਹ ਆਇਆ ਮੈਂ ਫਟਾਫਟ ਅੰਦਰ ਆ ਜਾਊਂਗਾ।
ਹੂੰ
ਹਾਂ, ਤੇ ਉਹ ਆਂਟੀ ਨੇ ਬਾਹਰੋਂ ਖੁਲਵਾ ਕੇ ਤੇ ਅੰਦਰ ਵੱਲੋਂ ਕੁੰਡਾ ਲਾਤਾ।
ਅੱਛਾ ਅੱਛਾ ਅੱਛਾ।
ਹਾਂ, ਬਹੁਤ ਦਿਨ ਹੁਣ ਬਾਹਰ ਖੜੇ।
ਤਾਂ ਗਾਇਜ਼ ਹੁਣ ਬਾਰਿਸ਼ ਬਹੁਤ ਤੇਜ਼ ਹੋ ਗਈ ਦੇਖੋ।
ਮੀਂਹ ਪੈਣ ਡਿਆ ਗਾਇਸ, ਪਰ ਇਹ ਮੁੰਡੇ ਨੂੰ ਟਿਕਾ ਨਹੀਂ ਹੈਗਾ, ਖਾਮ ਖਾ ਭਿੱਜਣ ਡਿਆ ਆ। ਐਡਾ ਕੀ ਜ਼ਰੂਰੀ ਹੁਣ ਹੈ?
ਸਾਫ ਕਰਾਂਗੇ ਫਿਰ ਪਤਾ ਲੱਗੇਗਾ ਲਿਬੜਿਆ ਨਹੀਂ।
ਵੇਖ ਲੈ, ਪਹਿਲਾਂ ਹੀ ਨਹੀਂ ਦੁਨੀਆ ਤਾਂ ਪਹਿਲਾਂ ਹੀ ਡੁੱਬੀ ਪਈ, ਤੂੰ ਧੋਣੋਂ ਟਿਕਦਾ ਨਹੀਂਗਾ ਹੈ।
ਭਾਈ ਐਂ ਹੀ ਹੈ, ਸਾਡਾ ਤਾਂ ਐਂ ਹੀ ਹੈ, ਹਮਾਰੇ ਯਹਾਂ ਐਸਾ ਹੀ ਹੋਤਾ ਹੈ।
ਠੀਕ ਹੈ।
ਜਾਣਾ ਤੂੰ ਕਲਾਸ?
ਹੂੰ ਹੂੰ
ਰੁਕ ਗਿਆ ਮੀਂਹ, ਰੁਕ ਗਿਆ ਮੀਂਹ।
ਹਾਂ ਹਾਂ, ਚੱਲਦੇ ਆ ਫਿਰ।
ਬਾਹਰੋਂ ਆ ਕੇ ਵਿਖਾ, ਬਾਹਰੋਂ ਆ ਕੇ ਵਿਖਾ।
ਹੈਂ ਦੀਦੀ ਕਿਉਂ ਕਿਵੇਂ ਚਿੰਬੜੀ ਖੜੀ ਹੈ?
ਪਰ ਇੱਥੇ ਦੂਰ ਹੋ ਜਾ, ਭੇਜੇਂਗੇ ਨਹੀਂ। ਦੂਰ ਹੋ ਜਾ, ਦੂਰ ਹੋ ਜਾ, ਭੇਜੇਂਗੇ ਨਹੀਂ ਤਾਂ।
ਤੇਰੀ ਜਾਨ ਠੀਕ ਹੈ ਹੁਣ? ਓ ਮਾਤਾ ਜੀ ਕਿਵੇਂ ਰੁਲੀ ਪਈ ਵਿਚਾਰੀ। ਜਾੜ ਤਾਂ ਗਾਇਸ ਦੁਸ਼ਮਣ ਦੀ ਵੀ ਨਾ ਦੁਖੇ ਹਨਾ।
ਹੈ ਕੀ ਜਾੜ ਬਣਾ ਕੀ ਅਰਬੀ?
ਕੁਛ ਨੀ। ਨਹੀਂ ਕਿੱਦਾਂ ਵੇਖ ਲਾ ਏ।
ਹਾਂ
ਮੈਂ ਕਿਹਾ ਜਾੜ ਤਾਂ ਦੁਸ਼ਮਣ ਦੀ ਵੀ ਨਾ ਦੁਖੇ। ਵੀਰੇ ਹੁਣ ਜਲਦੀ ਕਰ ਲਾ, ਮੀਂਹ ਰੁਕਿਆ। ਠੀਕ ਹੈ।
ਲਓ ਗਾਇਸ ਚੈੱਕ ਕਰੋ ਭੁੱਟਾ, ਭੁੱਟਾ ਕਹਿੰਦੇ ਇਹਨੂੰ, ਭੁੱਟਾ। ਗਾਇਸ, ਦੀਦੀ ਨੇ ਕਰਕੇ ਦਿੱਤੀ ਆਪਾਂ ਨੂੰ ਗਰਮ, ਪਰ ਇਹਨਾਂ ਨੇ ਕਰਨ ਲੱਗਿਆ ਨਾ ਟੁੱਟ ਗਿਆ ਇੱਥੋਂ ਫੜਨ ਵਾਲਾ, ਤਾਂ ਕਰਕੇ ਕਰ ਗਲਾ ਪਈ ਸੀ। ਹੁਣ ਆਪਾਂ ਇਦਾਂ ਕਰਕੇ ਖਾਵਾਂਗੇ। ਕੱਲ੍ਹ ਜਦੋਂ ਇਹ ਖਾ ਰਹੇ ਸੀ ਤਾਂ ਮੈਂ ਉਦੋਂ ਡੀ ਐਨ ਡੀ ਮੋਡ ਤੇ ਸੀ, ਮਤਲਬ ਕਿ ਮੈਂ ਕਿਹਾ ਸੀ ਵੀ ਸੌਣ ਲੱਗਿਆ ਮੈਨੂੰ ਕੋਈ ਛੇੜਿਆ ਜੀ ਨਾ, ਤਾਂ ਕਰਕੇ ਫਿਰ ਬਸ ਹੁਣ ਤੇ ਨਿੰਬੂ ਨਿੰਬੂ ਲਾਇਆ।
ਹੂੰ, ਨਿੰਬੂ ਲਾਇਆ ਵੀ ਹੈ, ਨਮਕ ਵੀ ਲਾਇਆ।
ਠੀਕ ਹੈ, ਚਲੋ ਗਾਇਸ, ਖਾਓ ਭੁੱਟਾ, ਛੱਲੀ, ਭੁੱਟਾ, ਹੋਰ ਕੀ ਕਹਿੰਦੇ ਨੇ ਅੰਗਰੇਜ਼ੀ 'ਚ ਅੰਗਰੇਜ਼ੀ 'ਚ ਕਮੈਂਟ ਕਰਕੇ ਦੱਸੋ ਗਾਇਸ ਇਹਨੂੰ ਕੀ ਕਹਿੰਦੇ ਨੇ।
ਕੁਝ ਹੋਰ ਵੀ ਕਹਿੰਦੇ ਨੇ। ਆ ਆ ਭਾਜੀ ਨੂੰ ਕੁਝ ਹੋਰ ਵੀ ਕਹਿੰਦੇ ਨੇ।
ਆਹ ਹਾਂ
ਕਾਹਦੇ ਵਾਲੇ? ਉਹਦਾ ਹੈਂਡਲ ਵਾਲੇ ਪੋਪਕੋਰਨ।
ਹੂੰ ਆ ਗਾਇਸ, ਹੈਂਡਲ ਮੈਂ ਕੱਢਤਾ, ਪੋਪਕੌਰਨ ਤੁਸੀਂ ਵੇਖ ਹੀ ਸਕਦੇ ਜੀ।